ਦੁਬਾਰਾ ਬੋਲੋ। ਜੈਕਾਰਾ ਬਾਬਾ ਮੁਹੰਮਦ ਸ਼ਾਹ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈ ਮਸਤਾਂ ਦੀ।
ਸਭ ਤੋਂ ਪਹਿਲੇ ਤੁਹਾਨੂੰ ਬਾਬੇ ਦੇ ਮੇਲੇ ਦੀ ਬਹੁਤ ਬਹੁਤ ਵਧਾਈਆਂ।
ਸਾਰੀ ਸੰਗਤ ਨੂੰ, ਸਾਧ ਸੰਗਤ ਨੂੰ।
ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ ਹੈ ਤੁਹਾਨੂੰ ਅੱਜ?
ਬਹੁਤ ਜ਼ਿਆਦੀ, ਬੇਹੱਦ ਖੁਸ਼ੀ ਆ ਜੀ ਦਾਤਿਆਂ ਦੇ ਮੇਲੇ ਦੀ।
ਗੱਲ ਕਰੀਏ ਬਾਬਾ ਜੀ ਮੇਲੇ ਦੀ, ਮੇਲਾ ਕਿੰਨੇ ਸਾਲਾਂ ਤੋਂ ਚੱਲਿਆ?
ਮੇਲਾ ਜੀ ਤਕਰੀਬਨ ਕੋਈ ਸਾਡੀ ਸੁਰਤ ਤੋਂ ਪਹਿਲਾਂ ਤੋਂ ਹੀ ਚੱਲਿਆ ਆ ਰਿਹਾ ਜੀ।
ਅੱਛਾ।
ਹਾਂਜੀ।
ਠੀਕ ਹੈ, ਸੰਗਤਾਂ ਵਾਸਤੇ ਕੀ ਕੀ ਪ੍ਰਬੰਧ?
ਸੰਗਤਾਂ ਵਾਸਤੇ ਪ੍ਰਬੰਧ ਜੀ ਬਹੁਤ ਵਧੀਆ ਕੀਤਾ, ਲੰਗਰ ਪਾਣੀ, ਚਾਹ ਪਕੌੜਾ ਸਭ ਚੱਲਦਾ ਜੀ ਲੰਗਰ।
ਅੱਛਾ, ਇਹ ਮੇਲਾ ਕਿਹੜੇ ਪਿੰਡ 'ਚ ਹੈ ਤੇ ਕਿਹੜਾ ਜ਼ਿਲ੍ਹਾ ਲੱਗਦਾ?
ਇਹ ਧਾਲੀਵਾਲ ਪਿੰਡ ਆ ਜੀ, ਧਾਲੀਵਾਲ ਬੇਟ ਪਿੰਡ ਆ, ਜ਼ਿਲ੍ਹਾ ਕਪੂਰਥਲਾ ਜੀ।
ਠੀਕ ਹੈ, ਤੇ ਹੋਰ ਸੰਗਤਾਂ ਵਾਸਤੇ ਕੀ ਕੀ, ਉਹ ਜਿਹੜੇ ਕਲਾਕਾਰ ਆ ਰਹੇ ਆ, ਹੋਰ ਕਿੱਥੋਂ ਕਿੱਥੋਂ ਆ ਰਹੇ ਹੋ ਤੇ ਮੇਲਾ?
ਕਲਾਕਾਰ ਜੀ ਅਮਨ ਰੋਜੀ ਆ ਰਹੀ ਆ।
ਅੱਛਾ।
ਦੋ ਜੋੜੀਆਂ ਵਾ ਜੀ।
ਅੱਛਾ।
ਅੱਜ ਨਕਲਾਂ ਕਵਾਲ ਆ ਜੀ ਅੱਜ ਦੀ।
ਮੇਲਾ ਕਿੰਨੇ ਦਿਨਾਂ ਦਾ ਹੈ?
ਮੇਲਾ 2 ਦਿਨ ਦਾ ਜੀ।
ਅੱਛਾ ਜੀ।
ਅੱਜ ਤੇ ਕੱਲ।
ਆਪਾਂ ਜੇ ਗੱਲ ਕਰੀਏ NRI ਭਰਾਵਾਂ ਦੀ, ਕਿੰਨਾ ਕੁ ਸਹਿਯੋਗ ਰਿਹਾ?
ਹਾਂਜੀ। ਬਹੁਤ ਜ਼ਿਆਦਾ ਜੀ, ਸਾਰਾ ਸਹਿਯੋਗ ਹੀ ਉਹਨਾਂ ਦਾ, NRI ਵੀਰਾਂ ਦਾ ਸਹਿਯੋਗ ਆ, ਜਿਨ੍ਹਾਂ ਦੇ ਉਦਮ ਦੇ ਨਾਲ ਇੱਥੇ ਤੱਕ ਆਇਆ। ਮਾਲਕ ਉਹਨਾਂ ਨੂੰ ਬਹੁਤ ਜ਼ਿਆਦੀਆਂ ਤਰੱਕੀਆਂ ਬਖਸ਼ੇ।
ਦਰਬਾਰ ਵੀ ਉਹਨਾਂ ਨੇ ਬਣਾਇਆ।
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਦੇ ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹੁੰਦਾ ਕਿ ਦੇਖੋ ਜੀ, ਨਸ਼ੇ ਪੱਤਿਆਂ ਤੋਂ ਬਚ ਕੇ ਰਹੋ, ਵਧੀਆ ਢੰਗ ਨਾਲ ਆਪਣੀ ਜ਼ਿੰਦਗੀ ਜੀਓ, ਪਰਿਵਾਰ ਦੇ ਨਾਲ ਰਲ ਮਿਲ ਕੇ ਰਹੋ। ਹਾਂਜੀ, ਇੰਨਾ।
ਦਰਬਾਰ ਦਾ ਪੂਰਾ ਨਾਮ ਦੱਸ ਦਿਓ।
ਦਰਬਾਰ ਦਾ ਨਾਂ ਜੀ ਪੂਰਾ ਪੀਰ ਬਾਬਾ ਮੁਹੱਬਤ ਸ਼ਾਹ ਜੀ।
ਅੱਛਾ।
PIND DHALIWAL ਬੇਟ।
ਸਾਡੇ ਚੈਨਲ ਰਾਹੀਂ ਤੁਹਾਨੂੰ ਬਾਹਰ ਦੇ ਦੇਸ਼ਾਂ ਵਿੱਚ NRI ਭਰਾ ਦੇਖ ਰਹੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਬਸ ਇਹੀ ਕਹਿਣਾ ਚਾਹਾਂਗੇ ਕਿ ਮਾਲਕ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ ਤੇ ਹੋਰ ਜ਼ਿਆਦਾ ਅਗਾਂਹ ਮੇਲੇ ਦਾ ਉਦਮ ਕਰਨਗੇ।
ਅੱਜ ਸਵੇਰ ਤੋਂ ਕੀ ਕੀ ਪ੍ਰੋਗਰਾਮ ਚੱਲ ਰਹੇ ਆ?
ਅੱਜ ਸਵੇਰ ਤੋਂ ਜੀ ਹੁਣ ਚਾਦਰਾਂ ਚੜਾ ਕੇ ਹਟੇ, ਝੰਡੇ ਦੀ ਰਸਮ ਹੋ ਰਹੀ ਆ, ਚਾਹ ਪਾਣੀ ਦਾ ਲੰਗਰ, ਚਾਹ ਪਕੌੜੇ ਦਾ ਤਿਆਰ ਆ ਜੀ, ਉਹ ਸੰਗਤਾਂ ਨੂੰ ਹੁਣ ਵਰਤਾਇਆ ਜਾਊਗਾ।
ਉਸ ਤੋਂ ਬਾਅਦ ਫਿਰ ਨਕਲਾਂ ਦਾ?
ਹਾਂਜੀ, ਉਸ ਤੋਂ ਬਾਅਦ ਨਕਲਾਂ ਆਉਣਗੇ। ਹਾਂਜੀ।
ਹਾਂਜੀ, ਜੈ ਮਸਤਾਨਾ।
ਜੈ ਮਸਤਾਨਾ।
ਕੀ ਨਾਂ ਕੀ ਆਪਣਾ?
ਪ੍ਰੇਮ ਸਿੰਘ।
ਅੱਜ ਮੇਲਾ ਹੈਗਾ ਬਾਬਾ ਜੀ ਦਾ, ਕੀ ਕਹਿਣਾ ਚਾਹੋਗੇ ਤੁਸੀਂ?
ਬਾਬਾ ਜੀ ਦੇ ਮੇਲੇ ਤੇ ਦੇਖੋ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਤੇ NRI ਬੰਦਿਆਂ ਵੱਲੋਂ ਸਾਰੇ ਪਰਿਵਾਰ ਨੂੰ, ਉਹਨਾਂ ਦੇ ਕਾਰੋਬਾਰ ਤਰੱਕੀਆਂ ਹੋਵੇ ਤੇ ਬਾਬਾ ਜੀ ਸੁੱਖ ਸ਼ਾਂਤੀਆਂ ਬਖਸ਼ੇ।
3, 4 ਤੇ 5 ਜੁਲਾਈ ਦਾ?
ਹਾਂਜੀ, 4-5 ਜੁਲਾਈ।
ਇਹ ਹਰ ਸਾਲ ਇਹ ਡੇਟ ਫਿਕਸ ਹੁੰਦੀ ਹੈ?
ਹਾਂਜੀ, ਇਹ
ਹਾਂਜੀ, ਹਾਂਜੀ।
ਅੱਛਾ।
ਡੇਟ ਜਾਣੀ 20 21 ਆੜ ਫਿਕਸ ਹੈ ਜੀ। ਦੇਸੀ। ਨਹੀਂ, ਅੰਗਰੇਜ਼ੀ ਜਿਹੜੀ ਆ ਉਹ 3 ਵੀ ਆ ਜਾਂਦੀ।
ਹਾਂ, 4 ਵੀ ਆ ਜਾਂਦੀ, 3 ਵੀ ਆ ਜਾਂਦੀ, ਉਹਦਾ 20 21 ਹਾੜ ਦਾ ਹੈਗਾ।
ਲੀਪ ਦਾ ਸਾਲ ਹੋਵੇ।
ਹਾਂ, 28 29 ਦਾ।
ਗ੍ਰਾਮ ਪੰਚਾਇਤ ਦਾ ਵੀ ਪੂਰਾ ਸਹਿਯੋਗ ਤੁਹਾਡੇ ਨਾਲ?
ਹਾਂਜੀ।
ਬਿਲਕੁਲ।
ਚਲੋ ਠੀਕ ਹੈ ਜੀ, ਮਿਹਰਬਾਨੀ। ਹਾਂਜੀ, ਜੈ ਮਸਤਾਂ ਦੀ।
ਜੈ ਮਸਤਾਂ ਦੀ।
ਕੀ ਨਾਂ ਜੀ ਆਪਣਾ?
ਜਤਿੰਦਰ ਸਿੰਘ ਜੀ। ਕਾਕਾ।
ਅੱਜ ਬਾਬਾ ਜੀ ਦਾ ਮੇਲਾ ਲੱਗਿਆ ਧਾਲੀਵਾਲ ਬੇਟ ਵਿੱਚ, ਕੀ ਕਹਿਣਾ ਚਾਹੋਗੇ?
ਅੱਜ ਪੀਰ ਬਾਬਾ ਮੁਹੱਬਤ ਸ਼ਾਹ ਜੀ ਦੇ ਦਰਬਾਰ ਤੇ ਜੀ ਸਾਲਾਨਾ ਉਰਸ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ NRI ਵੀਰਾਂ ਵੱਲੋਂ।
ਠੀਕ ਹੈ।
ਆਪਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਸਮੂਹ ਸੰਗਤ ਦਾ, ਨਗਰ ਦਾ, ਸਾਰੀ ਸੰਗਤ ਦਾ ਧੰਨਵਾਦ ਕਰਦੇ ਆ ਜੀ।
ਗਰਮੀ ਦਾ ਮੌਸਮ, ਗਰਮੀ ਦਾ
ਉਹਨਾਂ ਦੇ ਸਹਿਯੋਗ ਦੇ ਨਾਲ ਗਰਮੀ ਤੇ ਬਚਾਅ ਲਈ ਪੱਖੇ, ਕੂਲਰ ਸਾਰਾ ਕੁਝ ਕੀਤਾ ਗਿਆ, ਲੰਗਰ ਦੇ ਭੰਡਾਰੇ, ਸੇਵਾ ਤੇ ਸਾਰੀ ਕੀਤੀ ਗਈ ਹੈ ਜੀ। ਤੇ ਹੁਣ ਅਸੀਂ ਝੰਡੇ ਦੀ ਰਸਮ ਅਦਾ ਕਰਨੀ ਆ ਜੀ। ਝੰਡੇ ਦੀ ਰਸਮ ਅਦਾ ਕਰਕੇ ਜੀ ਅੱਗੇ ਕਾਰਵਾਈ ਜੋ ਮਾਲਕਾਂ ਦਾ ਹੁਕਮ ਹੋਊਗਾ ਜੀ, ਉਹਦੇ ਹਿਸਾਬ ਦੇ ਨਾਲ ਚੱਲਾਂਗੇ ਜੀ। ਅਸੀਂ ਧੰਨਵਾਦ ਕਰਦੇ ਹਾਂ ਫਿਰ ਦੁਬਾਰਾ NRI ਵੀਰਾਂ ਦਾ, ਸਮੂਹ ਸੰਗਤ ਦਾ, ਸਮੂਹ ਪਿੰਡ ਨਿਵਾਸੀਆਂ ਦਾ, ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ ਜੀ।
ਠੀਕ ਹੈ ਬਾਬਾ ਜੀ। ਬਾਬਾ ਜੀ, ਕੀ ਨਾਂ ਜੀ ਆਪਣਾ ਜੀ?
ਬਲਵਿੰਦਰ ਸਿੰਘ ਜੀ।
ਅੱਜ ਮੇਲਾ ਲੱਗਾ ਬਾਬੇ ਦਾ, ਕੀ ਕਹਿਣਾ ਚਾਹੋਗੇ?
ਹਾਂ, ਬਾਬੇ ਮਹਾਬੇ ਸ਼ਾਹ ਦੇ ਮੇਲਾ ਲੱਗਾ, ਸਾਰੇ ਪਿੰਡ ਨੂੰ ਵੱਧ ਤੋਂ ਵੱਧ ਮੁਬਾਰਕਾਂ ਹੋਣ। NRI ਵੀਰਾਂ ਨੂੰ ਵੱਧ ਤੋਂ ਵੱਧ ਬੇਨਤੀ ਕੀਤੀ ਜਾਂਦੀ ਆ ਵੀ ਹੋਰ ਵੱਧ ਤੋਂ ਵੱਧ ਸੇਵਾ ਪਾਉਣ, ਇਹ ਹੋਰ ਤਰੱਕੀਆਂ ਕਰ ਸਕੇ ਜੀ।
ਗ੍ਰਾਮ ਪੰਚਾਇਤ ਦਾ ਸਹਿਯੋਗ ਹੈਗਾ?
ਹਾਂਜੀ, ਬਹੁਤ ਹੈਗਾ ਜੀ।
ਠੀਕ ਹੈ ਬਾਬਾ।
ਓਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਬਾਬਾ ਜੀ ਦਾ ਮੇਲਾ ਲੱਗਿਆ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ ਜੀ ਤੁਹਾਨੂੰ ਅੱਜ?
ਅੱਜ ਸਾਡੇ ਪੀਰ ਬਾਬਾ ਮਹਾਬਤ ਸ਼ਾਹ ਦਾ ਧਾਲੀਵਾਲ ਬੇਟ ਵਿੱਚ ਮੇਲਾ ਲੱਗ ਰਿਹਾ ਹੈ ਅੱਜ ਅਤੇ ਕੱਲ ਨੂੰ। ਅੱਜ ਕਵਾਲੀਆਂ ਦਾ ਤੇ ਜੋ ਹੈਗਾ ਗਾਉਣ ਪਾਣੀ ਦਾ, ਕੱਲ ਨੂੰ ਆ ਰਹੀ ਆ ਮਿਸ ਕਿਹੜੀ ਆ ਕੀ ਮੈਨੂੰ ਚੇਤਾ, ਅਮਰ ਰੋਜੀ ਆ ਰਹੀ ਆ। ਬਹੁਤ ਵਧੀਆ ਮੇਲਾ ਹਰ ਸਾਲ ਭਰਦਾ ਵਾ। ਚੰਗੇ ਨਾਮੀ ਕਲਾਕਾਰ ਸਾਡੇ ਸਾਰੇ ਆਖਦੇ ਆ, ਗੁਰਦਾਸ ਮਾਨ, ਬੱਬੂ ਮਾਨ, ਜੋ ਹਰਭਜਨ ਮਾਨ, ਜੋ ਵੀ ਸਾਡੇ ਆਖਦੇ ਆ। ਸਾਡੇ ਪਿੰਡ ਦਾ ਬਹੁਤ ਜ਼ਿਆਦਾ ਏਕਾ ਵਾ, ਬਹੁਤ ਵਧੀਆ ਹੋ ਰਿਹਾ ਵਾ ਮੇਲਾ। ਐਤਕੀ ਵੀ ਅਸੀਂ ਰਲ ਮਿਲ ਕੇ ਕਰਾ ਰਹੇ ਆ। ਜੋ ਵੀ NRI ਬੰਦੇ ਆ ਸਾਡੇ ਸਾਰਿਆਂ ਦੇ, ਉਹਨਾਂ ਦੀ ਮਦਦ ਨਾਲ ਮੇਲਾ ਹੋ ਰਿਹਾ ਹੈ, ਬਹੁਤ ਵਧੀਆ।
ਗ੍ਰਾਮ ਪੰਚਾਇਤ ਤੇ NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ ਮੇਲੇ 'ਚ?
ਸਾਡੀ ਗ੍ਰਾਮ ਪੰਚਾਇਤ ਦਾ ਬਹੁਤ ਵਧੀਆ ਰੋਲ ਆ ਨਾਲ ਸਾਡੇ ਰਲ ਕੇ ਹੈ। ਜੋ ਵੀ ਹੈਗਾ, ਸਾਡੇ ਕੋਈ ਪਿੰਡ 'ਚ ਪਾਰਟੀ ਬਾਜੀ ਨਹੀਂ ਗੀ, ਸਾਰਾ ਰਲ ਕੇ ਕਰ ਰਹੇ ਹਨ।
ਠੀਕ ਹੈ ਜੀ। ਸਾਡੇ ਚੈਨਲ ਰਾਹੀਂ ਤੁਹਾਨੂੰ NRI ਭਰਾ ਵੇਖ ਰਹੇ ਆ ਬਾਹਰ, ਕੀ ਸੰਦੇਸ਼ ਦੇਣਾ ਚਾਹੋਗੇ?
ਸਾਡੇ NRI ਭਰਾ ਜੋ ਮੇਰੇ ਭਤੀਜੇ ਭਰਾ, ਚਾਚੇ ਤਾਏ ਜੋ ਵੀ ਲੱਗਦੇ ਆ, ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਆ। ਅਸੀਂ ਉਹਨਾਂ ਦਾ ਬਹੁਤ ਬਹੁਤ thank you ਕਰਦੇ ਆ। ਅੱਗੇ ਤੋਂ ਅੱਗੇ ਤੋਂ ਵੀ ਮੇਲਾ ਸਾਡਾ ਇਹ ਤੁਹਾਡੇ ਸਿਰ ਤੇ ਹੀ ਚੱਲਣਾ ਵਾ। ਤੁਸੀਂ ਮਦਦ ਕਰੋਗੇ ਤਾਂ ਸਾਡਾ ਚੱਲਣਾ ਵਾ, ਤੁਹਾਡੇ ਕੋਲ ਬਿਨਾਂ ਕੁਛ ਨਹੀਂ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਵਾਲ ਹੋ ਰਿਹਾ, ਨੌਜਵਾਨ ਬੱਚਿਆਂ ਨੂੰ ਆਪਣਾ ਸੰਦੇਸ਼ ਦਿਓ।
ਅਸੀਂ ਨੌਜਵਾਨ ਬੱਚਿਆਂ ਨੂੰ ਇਹੋ ਕਹਿੰਦੇ ਵੀ ਨਸ਼ਿਆਂ ਤੋਂ ਬਚੋ। ਜੋ ਵੀ ਹੈਗਾ ਵਾ ਵੀ ਸਾਡੇ ਪਿੰਡ ਚੋਂ ਤਾਂ ਬਹੁਤ ਬਚਾਅ ਆ ਹੈਗਾ ਵਾ, ਇਹ ਨਹੀਂ ਗੱਲ ਨਹੀਂ ਹੈਗੇ। ਜਿਹੜੇ ਭਗਵੰਤ ਮਾਨ ਆ ਦਾਅਵੇ ਕਰਦਾ ਵਾ ਵੀ ਆਹ ਪਿੰਡਾਂ ਵਿੱਚ, ਸਾਡੇ ਹਜੇ ਤੱਕ ਪਿੰਡ ਵਿੱਚ ਕਦੀ ਪੁਲਿਸ ਨੇ ਜਾਂ ਕਦੀ ਵੀ ਰੇਡ ਨਹੀਂ ਕੀਤਾ। ਅਸੀਂ ਕਹਿ ਕੇ ਆਈਦਾ ਆਹ ਬੰਦੇ ਕਰਦੇ ਆ, ਉਹ ਕੋਈ ਫੜਦਾ ਨਹੀਂ ਗਾ, ਕੋਈ ਗੱਲ ਨਹੀਂ। ਸਾਡੇ ਜੋ ਵੀ ਕਰਦੇ ਪਿੰਡ ਦਾ ਸਾਡਾ ਹੈਗਾ ਏਕਾ, ਜੋ ਹੈਗਾ ਕਰੀ ਜਾਂਦੇ ਆ ਜਿੱਦਾਂ ਰਲ ਮਿਲ ਕੇ, ਪਰ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਬਚਾਅ ਆ, ਇਹਦੀ ਗੱਲ ਨਹੀਂ।
ਮੇਲਾ ਕਿੰਨੇ ਸਾਲਾਂ ਤੋਂ ਚੱਲਿਆ?
ਮੇਲਾ ਤੇ ਸਾਡੇ ਜੋ ਹੋ ਰਿਹਾ ਵਾ, ਬਹੁਤ ਸਾਡੇ ਜੰਮਣ ਤੋਂ ਵੀ ਪਹਿਲਾਂ ਦਾ ਹੋ ਰਿਹਾ ਜੀ। 50 ਸਾਲ ਤੋਂ ਉੱਪਰ ਦਾ ਮੇਲਾ ਹੋ ਰਿਹਾ। ਕਲਾਕਾਰ ਨਾਮੀ ਤੋਂ ਨਾਮੀ, ਸਾਡੇ ਕੋਈ ਏਦਾਂ ਕੋਈ ਕਲਾਕਾਰ ਸਾਡੇ ਜੋ ਇਲਾਕੇ ਜਾਂ ਕਦੇ ਵੀ ਕਿਸੇ ਦੇ ਆਏ ਹੋਣਗੇ ਜੋ ਸਾਡੇ ਆ ਸਾਡੇ ਆ।
ਠੀਕ ਹੈ ਬਾਬਾ ਜੀ।
ਪਹਿਲੀ ਵਾਰ ਮੁਹੰਮਦ ਸਦੀਕ ਆਇਆ ਸੀ।
ਹਾਂਜੀ, ਬੋਲੋ ਬੋਲੋ।
ਪਹਿਲੀ ਵਾਰ ਮੁਹੰਮਦ ਸਦੀਕ ਰਣਜੀਤ ਕੌਰ ਆਈ ਸੀ, ਬਹੁਤ ਮੇਲਾ ਭਰਿਆ।
80 82 ਦੀ ਗੱਲ ਆ, ਉਸ ਟਾਈਮ ਮੁਹੰਮਦ ਸਿੰਘ ਸੰਦੀਲੇ ਹੋਣੀ, ਜੋ ਵੀ ਆ ਕਲਾਕਾਰ, ਉਹ ਬਹੁਤ ਚੰਗੇ ਆ ਸਾਡੇ ਆ।
ਠੀਕ ਹੈ ਬਾਬਾ ਜੀ, ਮਿਹਰਬਾਨੀ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਿਟਾਇਰ ਫੌਜੀ ਹਰਬੰਸ ਸਿੰਘ, ਆਮ ਪਾਰਟੀ ਪ੍ਰਧਾਨ, ਧਾਲੀਵਾਲ ਬੇਟ। ਸਾਡੇ ਪਿੰਡ ਦੇ ਵਿੱਚ ਜੋ ਬਾਬੇ ਮੁਹੰਮਦ ਸ਼ਾਹ ਮੇਲਾ ਅੱਜ ਤੋਂ ਕੋਈ 50 ਸਾਲ ਤੋਂ ਸ਼ੁਰੂ ਹੋਇਆ ਕਿ ਬਹੁਤ ਹੀ ਜ਼ਿਆਦਾ ਬਾਹਰ NIR ਦੀ ਇੰਨੀ ਸਾਡੇ ਤੇ ਬਾਬੇ ਤੇ ਪਾਲਣਾ ਕਿ ਜੋ ਵੀ ਪੈਸਾ ਬਾਹਰੋਂ ਆਉਂਦਾ, NIR ਦਾ ਹੀ ਆਉਂਦਾ ਆ। ਪਿੰਡ ਦੇ ਸਹਿਯੋਗ ਦੇ ਨਾਲ ਬਹੁਤ ਹੀ ਜ਼ਿਆਦਾ ਮੇਲਾ ਬੜੇ ਮਿਹਨਤ ਦੇ ਨਾਲ ਮਨਾਇਆ ਜਾਂਦਾ। ਪਹਿਲੇ ਮੇਲਾ ਕਬੱਡੀਆਂ ਭਲਵਾਨ ਆਉਂਦੇ ਸੀ। ਅਸੀਂ ਚਾਹੁੰਦੇ ਹਾਂ ਵੀ ਗਾਂਹ ਤੋਂ ਵੀ ਜਿਹੜਾ ਮੇਲਾ ਵਾ, ਏਦਾਂ ਹੀ ਮਤਲਬ ਚੱਲਦਾ ਰਵੇ, ਭਲਵਾਨ ਵੀ ਆਉਣ, ਕਬੱਡੀਆਂ ਵੀ ਹੁੰਦੀਆਂ ਰਹਿਣ।
ਇਸ ਪਿੰਡ ਵਿੱਚ ਛਿੰਝ ਕਬੱਡੀ ਟੂਰਨਾਮੈਂਟ ਵੀ ਹੁੰਦਾ ਕਿ?
ਪਹਿਲੇ ਹੁੰਦੇ ਸੀ ਜੀ, ਪਹਿਲੇ ਹੁੰਦੇ ਸੀ, ਹੁਣ ਵੀ ਹੋ ਰਹੇ ਆ। ਹਾਂ।
ਹੁਣ ਵੀ ਅੱਗੇ ਜਾ ਕੇ ਹੋਣਗੇ?
ਹਾਂਜੀ, ਹਾਂਜੀ, ਹਾਂਜੀ। ਅਸੀਂ ਕਹਿੰਦੇ ਵੀ ਸਾਨੂੰ ਸਹਿਯੋਗ ਆ ਬਾਹਰਲੇ ਬੰਦਿਆਂ ਦਾ, ਏਦਾਂ ਹੀ ਉਹ ਕਰਦੇ ਰਹਿਣ, ਇਹ ਤੋਂ ਵੀ ਜ਼ਿਆਦਾ ਵਧੀਆ ਹੋਵੇ।